ਆਉਣ ਵਾਲੇ ਕੰਘੇ ਅੱਡ ਹੋ ਗਏ। ਤਾਂ ਤੁਸੀਂ ਦੇਖੋ, ਅਸੀਂ ਮਾਡਰਨ ਦੁਨੀਆ ਦੇ ਵਿੱਚ ਹਾਈਜੈਨਿਕ ਬਹੁਤ ਹੋ ਗਏ, ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਅਸੀਂ ਬਹੁਤ ਹਾਈਜੈਨਿਕ ਹੋ ਗਏ, ਬਟ ਜਿਹੜੀ ਸਾਡਾ ਪਿਆਰ, ਸਾਡੀ ਸਾਂਝ ਹੈ, ਇਹ ਖਤਮ ਹੁੰਦੀ ਜਾ ਰਹੀ ਹੈ, ਸਾਡਾ ਆਪਣਾਪਣ ਖਤਮ ਹੁੰਦਾ ਜਾ ਰਿਹਾ ਹੈ। ਤਾਂ ਜਿਵੇਂ ਇਹੋ ਜਿਹੇ ਉਪਰਾਲੇ, ਜਿਵੇਂ ਬਾਈ ਜੀ ਕਮਲਜੀਤ ਸਿੰਘ ਹੇਅਰ ਜੀ ਰੂਪ ਦੇ ਵਿੱਚ ਇੱਥੇ ਖੜੇ ਖੜੇ ਹੈ, ਇੰਜੋਏ ਕਰਨਾ ਅੱਜ ਤੁਹਾਡੇ ਨਾਲ ਪ੍ਰੋਮਿਸ ਹੈ ਕਿ ਆਪਾਂ ਇੱਕ ਵੀ ਮਿੰਟ ਵੇਸਟ ਨਹੀਂ ਕਰਾਂਗੇ। ਤੁਸੀਂ ਇੰਨੇ ਔਖੇ ਹੋ ਕੇ ਕੀਮਤੀ ਸਮਾਂ ਕੱਢ ਕੇ ਆਏ ਹੋ, ਬਹੁਤ ਧਾਕੜ ਭੈਣਾਂ ਆਈਆਂ ਨੇ, ਕੁਝ ਤਾਂ ਵਿਚਾਰੀਆਂ ਰਹਿ ਹੀ ਗਈਆਂ ਜਿਨ੍ਹਾਂ ਨੂੰ ਇਹ ਕਹਿ ਕੇ ਬਿਠਾ ਲਿਆ ਵੀ ਨਹੀਂ ਨਹੀਂ ਬਿਮਾਰ ਹੋ ਜਾਏਗੀ, ਨਹੀਂ ਜਾਣਾ, ਕੀ ਕਰਨਾ ਉੱਥੇ, ਛੱਡ ਪਰਾਂ। ਤਾਂ ਆਪਾਂ ਆਪਣੇ ਆਪ ਤੁਸੀਂ ਬਹੁਤ ਧਾਕੜਪੁਣੇ ਦੇ ਨਾਲ ਤੁਸੀਂ ਇੱਥੇ ਆਏ ਹੋ, ਇਸ ਚੀਜ਼ ਨੂੰ ਅਸੀਂ ਸਮਝਦੇ ਹਾਂ। ਤਾਂ ਤੁਹਾਡੇ ਨਾਲ ਪ੍ਰੋਮਿਸ ਹੈ ਕਿ ਆਪਾਂ ਪੂਰਾ ਇੰਜੋਏ ਕਰਨਾ, ਅੱਜ ਕੋਈ ਹੱਥ ਪੈਰ ਨਹੀਂ ਦੁਖਣ ਦੇਣਾ, ਦੱਬ ਦੱਬ ਗਿੱਧੇ ਪਾਉਣੇ ਆ, ਪੂਰਾ ਮੌਸਮ ਇੰਜੋਏ ਕਰਨਾ। ਹੁਣ ਜੋ ਸ਼ਹਿਰ ਦੇ ਵਿੱਚ ਨਕਲੀ ਤੀਆਂ ਲੱਗਦੀਆਂ, ਆਪਾਂ ਉਹਨਾਂ ਨੂੰ ਪਿੱਛੇ ਛੱਡ ਕੇ ਅੱਜ ਆਪਾਂ ਅਸਲੀ ਤੀਆਂ ਲਾਉਣ ਵਾਸਤੇ ਇੱਥੇ ਇਕੱਠੇ ਹੋਏ ਆ। ਤਾਂ ਸੋ ਆਪਾਂ ਅੱਗੇ ਵਧਦੇ ਹਾਂ। ਹੁਣ ਮੈਂ ਇਸ ਤੋਂ ਬਾਅਦ ਕਵੀਸ਼ਰੀ ਦੇ ਲਈ ਬੱਚਿਆਂ ਨੂੰ ਬੁਲਾਉਂਗੀ, ਜੋ ਕਿ ਗੋਲਡ ਮੈਡਲਿਸਟ ਬੱਚੇ ਆ, ਸੁਰਿੰਦਰ ਸਿੰਘ, ਸਿਕੰਦਰ ਸਿੰਘ ਐਂਡ ਨੂੰ ਉਹ ਖੁਰਚਣ ਚਾਟੀ ਦੀ ਅੱਜ ਵੀ ਯਾਦ ਏ ਮੈਨੂੰ, ਉਹ ਖੁਰਚਣ ਚਾਟੀ ਦੀ, ਤੜਕੇ ਉੱਠ ਕੇ ਆਦਤ ਉਹ ਚਾਹ ਦੀ ਬਾਟੀ ਦੀ। ਹੈਗੀ ਆ ਨਾ ਸਾਰਿਆਂ ਨੂੰ? ਠੀਕ ਹੈ, ਮੇਰੀ ਭੈਣ ਤਾਂ ਸਿਰ ਮਾਰ ਰਹੀ ਹੈ ਵੀ ਵੱਡਾ ਕੌਲਾ ਭਰ ਕੇ ਪੀਣੀ ਹੈ। ਤੜਕੇ ਉੱਠ ਕੇ ਆਦਤ ਉਹ ਚਾਹ ਦੀ ਬਾਟੀ ਦੀ, ਮਹਿਕ ਮੇਰੇ ਸਾਹਾਂ ਵਿੱਚ ਅੱਜ ਵੀ ਕੱਚੀਆਂ ਕੰਧਾਂ ਦੀ, ਮਹਿਕ ਮੇਰੇ ਸਾਹਾਂ ਵਿੱਚ ਅੱਜ ਵੀ ਕੱਚੀਆਂ ਕੰਧਾਂ ਦੀ। ਰੰਗ ਆਪਾਂ ਸਭ ਨੇ ਅੱਜ ਇਹ ਸਾਉਣ ਮਹੀਨਾ ਤੀਆਂ ਦਾ, ਰੁੱਖਾਂ ਦਾ ਤੇ ਧੀਆਂ ਦਾ, ਇਸ ਦੇ ਵਿੱਚ ਇੰਜੋਏ ਕਰਨਾ। ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਤੁਹਾਡੇ ਸਾਰਿਆਂ ਦੇ। ਤਾਂ ਸੋ ਨਾਲ ਹੀ ਕਵੀਸ਼ਰੀ ਵਾਲੇ ਬੱਚੇ ਪਰਫਾਰਮ ਕਰਨ ਲਈ ਸਟੇਜ ਤੇ ਆਉਣਗੇ। ਜਿਨ੍ਹਾਂ ਇਸ ਜਹਾਨ ਵਿੱਚ ਮੇਲ ਹੋਇਆ ਤੇ ਹੋਣਗੇ ਵਿੱਚ ਦਰਬਾਰ ਮੇਲੇ।
ਵਿਆਹੀ ਆ ਨੀ, ਤੂੰ ਤਾਂ ਬੁੱਲੇ ਲੜਦੀ ਹੋਏਗੀ ਬੁੱਲੇ।
ਨੀ ਤਕੜੇ ਘਰ ਨੂੰ ਕੀ ਚੱਟਣਾ, ਨਸ਼ੇੜੀ ਪੱਲੇ ਪੈ ਗਿਆ ਨਸ਼ੇੜੀ।
ਨੀ ਫੋਟ ਨਸ਼ੇ ਕਰਦਾ?
ਨੀ ਹੋਰ, ਆਉਣੇ ਨਾ ਛੱਡਿਆ ਮੇਰੇ ਘਰ ਦਾ ਕੋਈ ਭਾਂਡਾ, ਕੋਈ ਲੀੜਾ, ਕੋਈ ਗਹਿਣਾ।
ਨੀ ਵਾਹਿਗੁਰੂ ਵਾਹਿਗੁਰੂ।
ਨੀ ਇੱਕ ਦਿਨ ਆਉਂਦਾ ਹੀ ਮੈਨੂੰ ਕਹਿੰਦਾ, ਮੇਰੀਆਂ ਅੱਖਾਂ 'ਚ ਅੱਖਾਂ ਪਾ ਕੇ ਦੇਖ, ਤੈਨੂੰ ਕੀ ਦਿਸਦਾ?
ਨੀ ਰੋਮਾਂਟਿਕ ਹੋ ਗਿਆ ਉਹ, ਰੋਮਾਂਟਿਕ।
ਨੀ ਮੈਂ ਕਿਹਾ ਦਿਸਦਾ ਵਿੱਚ ਮਣ ਮਣ ਗਿੱਡਾ, ਨਾਲੇ ਤੇਰੇ ਮੂੰਹ 'ਚ ਮਣ ਮਣ ਜਰਦਾ।
ਨੀ ਫੇਰ?
ਨੀ ਆਉਂਦੇ ਨਹੀਂ ਆ ਮਾਰੀਆਂ ਦੋ ਜਵਾਕਾਂ ਦੇ, ਨਾਲੇ ਦੋ ਮੇਰੇ।
ਨੀ ਫਿਰ ਤੇਰੇ ਤੋਂ ਕੁਛ ਨਾ ਸਰਿਆ?
ਨੀ ਮੇਰਾ ਤਾਂ ਵੱਧ ਗਿਆ ਬਲੱਡ, ਨੀ ਮੇਰੇ ਤਾਂ ਸੱਤੀ ਕੱਪੜੀ ਲੱਗ ਗਈ ਅੱਗ।
ਨੀ ਫਿਰ ਤਾਂ ਚੰਗਾ ਹੀ ਡਰ ਫੜ ਗਿਆ ਹੋਣਾ।
ਜਦ ਤੁਹਾਡਾ ਜੀਜਾ ਨੀ ਮੇਰੇ ਨਾਲ ਲੜਿਆ
ਗੁਰੂ ਕਹਿ ਕੇ ਮੈਂ ਤੁਹਾਡਾ ਜੀਜਾ ਨੀ, ਮੈਂ ਚੁੰਨਿਓ
ਫੜਿਆ ਵਾਗਰੂ ਕਹਿ ਕੇ।
ਮੈਂ ਤੁਹਾਡੇ ਜੀਜੇ
ਨੇ ਪੰਜ ਸੱਤ ਚੜੀਆਂ ਵਾਗਰੂ ਕਹਿ ਕੇ।
ਮੈਂ ਤੁਹਾਡਾ ਜੀਜਾ ਸੈਂਟਰ ਵਿੱਚ
ਜਾਣੀ ਚੜਾਤਾ ਵਾਗਰੂ ਕਹਿ ਕੇ। ਸੈਂਟਰ ਵਾਲਿਆਂ ਨੇ ਨਸ਼ਾ ਛਡਾਤਾ ਵਾਗਰੂ ਕਹਿ ਕੇ। ਸੈਂਟਰ ਵਾਲਿਆਂ ਨੇ ਨਸ਼ਾ ਛਡਾਤਾ ਵਾਗਰੂ ਕਹਿ ਕੇ। ਸੈਂਟਰ ਵਾਲਿਆਂ ਨੇ ਨਸ਼ਾ ਛਡਾਤਾ ਵਾਗਰੂ ਕਹਿ ਕੇ। ਇਹਨਾਂ ਪੰਜੇ ਆਬਾਂ ਤੋਂ ਵੱਧ ਕੇ ਛੇਵਾਂ ਠਾਠਾਂ ਮਾਰਦਾ। ਇਹਨਾਂ ਪੰਜੇ ਆਬਾਂ ਤੋਂ ਵੱਧ ਕੇ ਛੇਵਾਂ ਠਾਠਾਂ ਮਾਰਦਾ। ਸ਼ੈਲ ਛਬੀਲੇ ਬਾਂਕੇ ਸੀ ਜੋ ਗੱਭਰੂ ਪੰਜਾਬ ਦੇ। ਸ਼ੈਲ ਛਬੀਲੇ ਬਾਂਕੇ ਸੀ ਜੋ ਗੱਭਰੂ ਪੰਜਾਬ ਦੇ। ਗਰੀਬੀ ਮਹਿੰਗਾਈ ਤੋਂ ਬਚੇ ਤਾਂ ਨਸ਼ਿਆਂ ਨੇ ਮਾਰਤੇ। ਗਰੀਬੀ ਮਹਿੰਗਾਈ ਤੋਂ ਬਚੇ ਤਾਂ ਨਸ਼ਿਆਂ ਨੇ ਮਾਰਤੇ।
ਨੋ ਤਰਿੰਜਣਾ ਨੂੰ ਤਰਸੋਗੇ, ਪੁੱਤਾਂ ਦੇ ਉਹ ਸ਼ੌਕੀਨੋ, ਤਰਿੰਜਣਾ ਨੂੰ ਤਰਸੋਗੇ। ਪੁੱਤ ਵੰਡਦੇ ਨੇ ਤੇਰੇ ਮਹਿਲ ਵਾੜੇ, ਧੀ ਵੰਡੇ ਦੁੱਖ ਬਾਬਲਾ। ਤੇਰੀ ਪੱਗ ਨੂੰ ਦਾਗ ਨਾ ਲਾਵਾਂ, ਪੁੱਤਾਂ ਵਾਂਗੂ ਰੱਖ ਬਾਬਲਾ। ਤੇਰੀ ਪੱਗ ਨੂੰ ਦਾਗ ਨਾ ਲਾਵਾਂ, ਪੁੱਤਾਂ ਵਾਂਗੂ ਰੱਖ ਬਾਬਲਾ। ਸੱਸ ਮਾਂ ਚ ਫਰਕ ਨਾ ਕੋਈ, ਸੱਸ ਨੂੰ ਵੀ ਮਾਂ ਮੰਨ ਲੋ। ਸੱਸ ਮਾਂ ਚ ਫਰਕ ਨਾ ਕੋਈ, ਸੱਸ ਨੂੰ ਵੀ ਮਾਂ ਮੰਨ ਲੋ।